ਅੰਮ੍ਰਿਤਸਰ ਸ਼ਹਿਰ ਵਿਖੇ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਮੂਰਤੀ ਦੀ ਬੇਅਦਬੀ ਹੋਣ ਤੋਂ ਬਾਅਦ ਫਗਵਾੜਾ ਦੇ ਹਰਗੋਬਿੰਦ ਨਗਰ ਚੌਂਕ ਵਿਖੇ ਅੰਬੇਦਕਰ ਸੈਨਾ ਮੂਲ ਨਿਵਾਸੀ ਅਤੇ ਰਵਿਦਾਸ ਟਾਈਗਰ ਫੋਰਸ ਪੰਜਾਬ ਵੱਲੋਂ ਲਗਾਇਆ ਗਿਆ ਧਰਨਾ। ਮੌਕੇ ਤੇ ਪਹੁੰਚੇ ਕੇ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਮਾਮਲਾ ਕਰਵਾਇਆ ਸ਼ਾਂਤ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਬੇਈਮਾਨੋਂ ਸੇ ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਜੈ ਭੀਮ, ਜੈ ਭੀਮ,
ਜੈ ਭੀਮ, ਜੈ ਭੀਮ।
ਮੈਨੂੰ ਇੱਕ ਚੀਜ਼ ਦੱਸੋ, ਜੇ ਤਾਂ ਆਪਾਂ ਸਭ ਨੇ ਇੱਕ ਵਾਰੀ ਗੱਲ ਕਰਨੀ ਹੈ, ਉਹਨੂੰ ਲੱਗਣਾ ਹੈ ਫਿਰ ਸਮਾਂ। ਜੇ ਬਹਿ ਕੇ ਫਿਰ ਅਸੀਂ ਸਿਟੀ ਥਾਣੇ ਬੈਠ ਕੇ ਗੱਲ ਕਰਦੇ ਹਾਂ, ਠੀਕ ਹੈ? ਇਹ ਸੜਕ ਦੇ ਉੱਪਰ ਨਹੀਂ ਹੈ। ਆਪਾਂ ਨੂੰ ਫੋਰਸ ਦੇਖੋ, ਕਿਤਨਾ ਕਿਤੇ ਕੋਈ ਕਲੈਸ਼ ਹੋਏਗਾ, ਉਹ ਠੀਕ ਨਹੀਂ ਲੱਗੇਗਾ। ਤੇ ਤੁਸੀਂ ਇੱਕ ਵਾਰੀ ਮੰਗ ਪੱਤਰ ਦਿਓ, ਜੇ ਬੈਠਣਾ ਹੈ, we will go to city ਥਾਣਾ।
ਭਾਈ, ਪਿੱਛੇ ਨੂੰ ਹੋ ਕੇ।
ਨਹੀਂ ਨਹੀਂ, ਠੀਕ ਆ, ਓਕੇ।
ਜੱਜ ਜੀ ਸਾਹਮਣੇ, ਜੱਜ ਜੀ, ਹਾਂਜੀ, ਸਾਹਮਣੇ ਜੀ ਸਰ।
ਇੱਕ ਮਿੰਟ ਰੁਕੋ ਰਾਜ, ਇੱਕ ਮਿੰਟ ਭਾਜੀ, ਲੱਗਾ ਕਰਨ।
ਉਹਨਾਂ ਦੀ ਸੁਰੱਖਿਆ ਪ੍ਰਦਾਨ ਕੀਤੀ ਜਾਵੇ।
ਉਧਰ ਸਾਹਮਣੇ, ਸਾਹਮਣੇ, ਸਾਹਮਣੇ ਜੱਜ ਸਾਹਮਣੇ ਹੋ ਜਾ, ਸਾਹਮਣੇ ਨਿਕਲ
ਕੋਈ ਗੱਲ ਨਹੀਂ।
ਉਹਦੇ ਪਿੱਛੇ ਦੀ ਉਹਦੀ ਬੈਕਗ੍ਰਾਉਂਡ ਤਾਕਤ ਕੀ ਆ?
ਇੱਥੇ ਮਹਾਂਪੁਰਸ਼ ਹੈਗੇ ਆ, ਬਾਬਾ ਸਾਹਿਬ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਆ? ਕਦੀ ਬਾਂਹ ਤੋੜ ਦਿੰਦੇ ਆ, ਕਦੀ ਪੂਰਾ ਸਟੈਚੂ ਤੋੜ ਦਿੰਦੇ ਆ। ਇਹ ਜਿਹੜੀ ਬਾਬਾ ਸਾਹਿਬ ਦੀ ਉਂਗਲ ਆ, ਇਹ ਕਿੰਨੀ ਕੁ ਤੰਗ ਕਰਦੀ ਉਹਨਾਂ ਨੂੰ, ਇਹ ਤੰਗ ਕਰਦੀ।
ਸ਼ਰਾਰਤੀ ਅਨਸਰ ਆ, ਆਪਣੀ ਲੜਾਈ ਉਹਨਾਂ ਨਾਲ ਆ, ਕਿਸੇ ਨਾਲ ਕੋਈ ਲੜਾਈ ਸਾਡੀ। ਅਸੀਂ ਬਾਬਾ ਸਾਹਿਬ ਅੰਬੇਡਕਰ ਮਾਨ ਸਤਿਕਾਰ ਵਾਸਤੇ ਤੇ ਬੈਠੇ ਆ।
ਹਾਂਜੀ ਸਰ, ਅੱਜ ਜਿਹੜਾ ਤੁਸੀਂ ਧਰਨਾ ਲਾਇਆ, ਕਿਸ ਸੰਬੰਧ ਵਿੱਚ ਧਰਨਾ ਲਾਇਆ ਗਿਆ ਹੈ?
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਅੱਜ ਦਾ ਜਿਹੜਾ ਦਿਨ ਸੀਗਾ, ਬਹੁਜਨ ਸਮਾਜ ਲਈ ਬੜਾ ਹੀ ਇਤਿਹਾਸਿਕ ਦਿਨ, ਗਣਤੰਤਰ ਦਿਵਸ ਸੀਗਾ। ਅਸੀਂ ਸਾਰੇ ਸਮੁੱਚੇ ਸਮਾਜ ਨੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਨਮਾਨ ਵਿੱਚ ਸਾਰੇ ਪੰਜਾਬ, ਇੰਡੀਆ ਵਿੱਚ ਫੁੱਲ ਮਾਲਾਵਾਂ ਅਰਪਿਤ ਕੀਤੀਆਂ, ਪਰ ਕੁਝ ਸ਼ਰਾਰਤੀ ਔਰ ਮਨੂ ਜਿਹੜੇ ਮਨੂ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਨੇ ਅੱਜ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਨਾ ਜੀਂਦਿਆਂ ਨੂੰ ਬਰਦਾਸ਼ਤ ਕੀਤਾ, ਨਾ ਬਾਬਾ ਸਾਹਿਬ ਜੀ ਜਦੋਂ ਪ੍ਰੀ ਨਿਰਵਾਣ ਹੋ ਗਏ, ਸਰੀਰਕ ਤੌਰ ਤੇ ਸਾਡੇ ਵਿੱਚੋਂ ਚਲੇ ਗਏ, ਪਰ ਵਿਚਾਰਾਂ ਵਿੱਚ ਆ ਤੁਸੀਂ ਦੇਖ ਸਕਦੇ ਆ, ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੇ ਪੈਰੋਕਾਰ ਆ, ਉਹ ਦਿਨ ਰਾਤ ਸੜਕਾਂ ਤੇ ਬੈਠਣ ਲਈ ਤਿਆਰ ਆ, ਪਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਅਪਮਾਨ ਆ, ਉਹ ਕਿਸੇ ਵੀ ਹੱਦ ਤੇ ਸਹਿਣ ਨਹੀਂ ਕੀਤਾ ਜਾਊਗਾ। ਜੇਕਰ ਅੱਜ ਰਾਤ ਤੱਕ ਉਹ ਸ਼ਰਾਰਤੀ ਅਨਸਰ ਖਿਲਾਫ ਐਨਐਸਏ ਐਕਟ ਤਹਿਤ ਜਿਹੜਾ ਦੇਸ਼ ਧਰੋਹੀ ਦਾ ਪਰਚਾ ਦਰਜ ਨਾ ਕੀਤਾ ਗਿਆ, ਔਰ ਕੱਲ੍ਹ ਨੂੰ ਪੂਰਾ ਪੰਜਾਬ ਕੀ ਪੂਰਾ ਭਾਰਤ ਅਸੀਂ ਪੂਰੇ ਪੂਰਨ ਤੌਰ ਤੇ ਬੰਦ ਕਰਾਵਾਂਗੇ। ਜੈ ਭੀਮ, ਜੈ ਭਾਰਤ।
ਸਰ ਸਰ ਕੋਈ।
ਸਰ, ਕੋਈ ਸਾਹਮਣੇ ਆਇਆ ਕੋਈ ਕੋਈ ਵਿਅਕਤੀ?
ਬਾਬਾ ਸਾਹਿਬ ਤੇਰੀ ਸੋਚ ਤੇ।
ਸਰ, ਕੋਈ ਸਾਹਮਣੇ ਆਇਆ ਵਿਅਕਤੀ?
ਜਿਹੜੀ ਜਿਹੜੀ ਇਹ ਘਟਨਾ ਆ, ਇਹ ਅੰਮ੍ਰਿਤਸਰ ਦੀ ਆ। ਅਸੀਂ ਵੀਡੀਓ ਰਾਹੀਂ, ਸਾਨੂੰ ਸਾਡੇ ਸਾਥੀਆਂ ਨੇ ਜੋ ਵੀਡੀਓ ਸੈਂਡ ਕੀਤੀਆਂ ਆ, ਉਹਦੇ ਵਿੱਚ ਉਹ ਜਿਹੜਾ ਸਾਥੀ ਆ, ਜਿਹੜਾ ਉਹ ਸਾਥੀ ਜਿਹੜਾ ਉਹ ਗੁਨਾਹਗਾਰ ਆ, ਸਾਥੀ ਕਹਿੰਦਾ ਜਿਹੜਾ ਗੁਨਾਹਗਾਰ ਆ, ਜਿਹੜਾ ਮਨੂ ਨੂੰ ਮੰਨਣ ਵਾਲਾ ਆ, ਉਹ ਉਹਨੂੰ ਗ੍ਰਿਫਤਾਰ ਕੀਤਾ, ਅਸੀਂ ਵੀਡੀਓ ਵਿੱਚ ਦੇਖਿਆ ਆ। ਜੇਕਰ ਇਹਨਾਂ ਨੇ ਕੱਲ ਤੱਕ ਉਸ ਉੱਪਰ ਐਨਐਸਏ ਤਹਿਤ ਤੱਕ ਔਰ ਜਿਹੜਾ ਪਰਚਾ ਨਾ ਦਰਜ ਕੀਤਾ, ਕੱਲ ਨੂੰ ਪੰਜਾਬ ਕੀ ਪੂਰੇ ਇੰਡੀਆ ਦੀ ਬੰਦ ਦੀ ਕਾਲ ਸਾਡੇ ਪੂਰੇ ਬਹੁਜਨ ਸਮਾਜ ਵੱਲੋਂ, ਪੂਰੀਆਂ ਸਮੂਹ ਜਥੇਬੰਦੀਆਂ ਵੱਲੋਂ, ਅੰਬੇਡਕਰ ਸਮੂਹ ਸਭਾਵਾਂ, ਗੁਰੂ ਰਵਿਦਾਸ ਸਭਾਵਾਂ, ਵਾਲਮੀਕ ਮਹਾਰਾਜ ਸਭਾਵਾਂ, ਸਾਰਿਆਂ ਵੱਲੋਂ ਪੂਰਨ ਤੌਰ ਤੇ ਇੰਡੀਆ ਨੂੰ ਬੰਦ ਕੀਤਾ ਜਾਊਗਾ। ਜੈ ਭੀਮ, ਜੈ।
ਜਨਵਰੀ ਗਣਤੰਤਰ ਦਿਵਸ, ਭਾਰਤੀ ਸੰਵਿਧਾਨ ਲਾਗੂ ਹੋਣ, ਅੱਜ ਦੇ ਦਿਨ ਤੇ ਭਾਰਤੀ ਸੰਵਿਧਾਨ ਲਾਗੂ ਹੋਇਆ ਸੀ।
ਉਹ ਬੰਦ ਕਰ ਯਾਰ,
ਬਾਬਾ ਸਾਹਿਬ ਦੇ ਸਟੈਚੂ ਨੂੰ ਜੋ ਤੋੜਿਆ ਗਿਆ ਹੈ, ਇਸ ਘਟਨਾ ਦਾ ਵਿਰੋਧ ਕਰਦੇ ਹਾਂ ਅਤੇ ਮੰਗ ਕਰਦੇ ਹਾਂ ਕਿ ਭਾਰਤ ਵਿੱਚ ਜਿੰਨੇ ਵੀ ਬਾਬਾ ਸਾਹਿਬ ਦੇ ਸਟੈਚੂ ਹਨ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕੀਤਾ ਜਾਵੇ। ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਜੋ ਨਤੀਜੇ ਹੋਣਗੇ, ਉਸ ਦਾ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ।
ਇਹ ਮਾੜੇ ਜਿਹਾ
ਔਰ ਅਸੀਂ ਨਾਲ ਇਹ ਵੀ ਮੰਗ ਕਰਦੇ ਹਾਂ, ਜੇ ਇਸ ਬੰਦੇ ਨੇ ਬਾਬਾ ਸਾਹਿਬ ਦਾ ਸਟੈਚੂ ਤੋੜਿਆ ਹੈ, ਉਸ ਦੇ ਉੱਤੇ ਐਸਸੀ ਐਸਟੀ ਐਕਟ ਦਾ ਧਾਰਮਿਕ।
ਜੇ ਅੱਜ ਅਸੀਂ ਇਕੱਠੇ ਹੋ ਰਹੇ ਆ, ਸੰਵਿਧਾਨ ਦੀ ਵਜ੍ਹਾ ਨਾਲ ਇਕੱਠੇ ਹੋ ਰਹੇ ਆ। ਬਾਬਾ ਸਾਹਿਬ ਅੰਬੇਦਕਰ ਦੁਆਰਾ ਜਿਹੜਾ ਬਣੇ- ਬਣਾਇਆ ਸੰਵਿਧਾਨ ਆ, ਉਹ ਬਹੁਤ ਸਾਰੀਆਂ ਤਾਕਤਾਂ ਬਦਲਣੀਆਂ ਚਾਹੁੰਦੀਆਂ, ਪਰ ਉਹਨਾਂ ਹੱਦ ਹੋ ਗਈ ਆ, ਉਹ ਸੰਵਿਧਾਨ ਨਹੀਂ ਚੇਂਜ ਹੋ ਰਿਹਾ। ਉਹ ਕਿਸੇ ਨਾਲ ਵੀ ਡਾਇਰੈਕਟਲੀ ਔਰ ਇਨਡਾਇਰੈਕਟਲੀ ਸੰਵਿਧਾਨ ਚੇਂਜ ਕਰਨਾ ਚਾਹੁੰਦੇ ਆ। ਅੱਜ ਜਿਹੜਾ ਹਮਲਾ ਬਾਬਾ ਸਾਹਿਬ ਅੰਬੇਦਕਰ ਜੀ ਦੇ ਸਟੈਚੂ ਤੇ ਹੋਇਆ ਆ, ਉਹ ਸਿੱਧਾ ਸੰਵਿਧਾਨ ਤੇ ਹੋਇਆ ਆ। ਤੁਸੀਂ ਦੇਖਦੇ ਹੋਵੋਗੇ, ਯੂਪੀ, ਬਿਹਾਰ, ਕਿਤੇ ਮੱਧ ਪ੍ਰਦੇਸ਼ ਤੋਂ ਲੈ ਕੇ ਸਾਡੇ ਲੋਕਾਂ ਤੇ ਕਿੰਨੇ ਤਸੀਹੇ ਹੁੰਦੇ ਆ। ਸਭ ਤੋਂ ਜ਼ਿਆਦਾ ਦਲਿਤ ਲੋਕਾਂ ਤੇ ਹੀ ਤਸੀਹੇ ਹੁੰਦੇ ਆ। ਜਿੰਨੇ ਬਲਾਤਕਾਰ ਹੁੰਦੇ ਆ, ਉਹ ਬਾਬਾ ਸਾਹਿਬ ਦੇ ਅੰਬੇਦਕਰ ਦੇ ਪੈਰੋਕਾਰ ਜਿਹੜੇ ਗਰੀਬ ਸ਼੍ਰੇਣੀ ਚ ਰਹਿੰਦੇ ਆ, ਦਲਿਤ ਲੋਕ ਨੇ, ਉਹਨਾਂ ਤੇ ਹੀ ਹੁੰਦੇ ਆ। ਸੋ ਇਹ ਜਿਹੜੀਆਂ ਗੱਲਾਂ ਤੇ ਗੌਰ ਕਰਨਾ ਬਣਦਾ ਆ। ਸਾਥੀਓ, ਜੇ ਅਸੀਂ ਨੌਜਵਾਨ ਜੇ ਅਸੀਂ ਨੌਜਵਾਨ ਇਹ ਗੱਲ ਨੂੰ ਨਹੀਂ ਸਮਝਾਂਗੇ, ਕੌਣ ਸਮਝੇਗਾ? ਜੇ ਸਾਡੇ ਬਜ਼ੁਰਗਾਂ ਨੇ ਕਦੀ ਵੀ ਹਿੰਮਤ ਕੀਤੀ ਹੁੰਦੀ, ਅਸੀਂ ਗੁਲਾਮੀ ਤੋੜ ਦਿੰਦੇ। ਜੇ ਅੱਜ ਅਸੀਂ ਰੋਡ ਬਲੌਕ ਕੀਤਾ ਹੈ, ਸਾਡੀ ਆਵਾਜ਼ ਅਸੀਂ ਸੁਣਾਉਣਾ ਚਾਹੁੰਦੇ ਆ, ਕਿਉਂਕਿ ਜੇ ਪ੍ਰਸ਼ਾਸਨ ਦੇ ਕੰਨ ਨਹੀਂ ਖੁੱਲਦੇ ਤੇ ਤੁਹਾਨੂੰ ਪਤਾ ਹੈ ਸ਼ਹੀਦ ਭਗਤ ਸਿੰਘ ਨੇ ਕਿੱਦਾਂ ਖੋਲੇ ਸੀ। ਆਪ ਸਭ ਨੂੰ ਪਤਾ। ਨੌਜਵਾਨੋ, ਤੁਹਾਡੇ 'ਚ ਜਿਹੜੀ ਤਾਕਤ ਆ, ਕਿਸੇ 'ਚ ਨਹੀਂ ਹੈਗੀ, ਕਿਉਂਕਿ ਮੈਂ ਦੱਸਣਾ ਚਾਹੁੰਦਾ ਆ, ਜੇ ਅਸੀਂ ਨਹੀਂ ਪੜ੍ਹੇ ਲਿਖੇ, ਘੱਟ ਪੜ੍ਹੇ ਲਿਖੇ ਆ, ਉਹ ਕੋਈ ਮਾਇਨੇ ਜ਼ਿਆਦਾ ਨਹੀਂ ਰੱਖਦਾ, ਪਰ ਬਾਬਾ ਸਾਹਿਬ ਨੂੰ ਮੰਨਣਾ ਇਹ ਸਾਡੇ ਦਿਲ ਦੀ ਆਪਣੇ ਜਜ਼ਬਾਤਾਂ ਦੀ, ਇਹ ਸਾਡੇ ਜਿਹੜੀ ਅੰਦਰਲੀ ਕਸਕ ਆ ਸਾਡੀ, ਜਿਹੜੀ ਇਹ ਇਹ ਅੰਦਰਲੀ ਜਿਹੜੀ ਆ।
ਨੂੰ ਕਾਬੂ ਵੀ ਕਰ ਲਿਆ ਹੋਇਆ। ਠੀਕ ਹੈ, ਅੰਮ੍ਰਿਤਸਰ ਐਕਸ਼ਨ ਹੋ ਗਿਆ ਹੋਇਆ ਹੈ।
ਹਾਂਜੀ, ਕਾਬੂ ਕਰ ਲਿਆ, ਕਰ ਲਿਆ ਜੀ, ਕਰ ਲਿਆ।
ਦੇਖੋ ਮੈਡਮ ਜੀ, ਇੱਕ
ਜਿਹੜਾ ਤੁਹਾਡਾ ਇਹ ਮੰਗ ਪੱਤਰ ਹੈ, ਅਸੀਂ ਉੱਥੇ ਅਵੇਲ ਉੱਥੇ ਆਫੀਸਰਸ ਨੂੰ ਵੀ ਹੁਣੇ ਕਨਵੇ ਕਰਵਾਉਂਦੇ ਹੈਗੇ ਆ।
ਭਾਜੀ, ਇੱਕ ਮਿੰਟ ਯਾਰ ਭਾਜੀ।
ਉਹ ਕਰਾਂਗੇ, ਠੀਕ ਹੈ ਨਾ ਜੀ?
ਭਾਜੀ, ਮੈਡਮ ਜੀ, ਇੱਕ ਅ, ਮਾਨਯੋਗ ਐਸਐਸਪੀ ਸਾਹਿਬ, ਸਾਡੀ ਬੇਨਤੀ ਇਹ ਵੀ ਆ ਕਿ ਇਕੱਲਾ ਅੰਮ੍ਰਿਤਸਰ ਵਿੱਚ ਸਟੈਚੂ ਤੋੜਿਆ ਗਿਆ।
ਇੱਕ ਮਿੰਟ ਯਾਰ ਭਾਜੀ।
ਸਾਡੀ ਮੰਗ ਇਹ ਵੀ ਹੈ, ਹਰ ਪੰਜਾਬ 'ਚ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਪਿੰਡ, ਮੁਹੱਲੇ, ਗਲੀ ਦੇ ਵਿੱਚ ਵੀ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਲੱਗਾ, ਉਹਦੀ ਜਿਹੜੀ ਦੇਖ ਰੇਖ ਆ, ਜਿਹੜੀ ਸੁਰੱਖਿਆ, ਉਹ ਪੰਜਾਬ ਪੁਲਿਸ ਉਹ ਕੀ ਅ, ਕਰੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ, ਕਿਉਂਕਿ ਆਉਣ
ਧੱਕੇ ਮਾਰੀ ਜਾਂਦੇ ਯਾਰ, ਉਹਨੂੰ ਕਰ ਲੈਂਦੇ ਹੋ ਕੰਮ। ਜਾਈ ਨਾ ਹਲਾ।
ਇਸ ਦੇਸ਼ ਦੀ, ਜਿਹੜਾ ਇਸ ਦੁਨੀਆ ਦੀ ਵਰਲਡ ਪਾਵਰ ਕੋਲੰਬੀਆ ਯੂਨੀਵਰਸਿਟੀ, ਉਹਦੇ ਵਿੱਚ ਉਹਨਾਂ ਨੇ ਬੜੇ ਸ਼ਾਨ ਨਾਲ ਬਾਬਾ ਸਾਹਿਬ ਅੰਬੇਡਕਰ ਜੀ ਦਾ ਸਟੈਚੂ ਫਰੰਟ ਦੇ ਉੱਪਰ ਲਾਇਆ ਆ ਔਰ ਇਹ ਸਾਡੇ ਲਈ ਬੜੇ ਮਾਣ ਵਾਲੀ ਗੱਲ ਆ। ਪਰ ਸਾਥੀਓ, ਜਿਹੜੇ ਮਨੂਵਾਦੀ ਲੋਕ ਆ, ਜਿਹੜੇ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਨਾ ਜੀਂਦਿਆਂ ਵਿੱਚ ਜਾਂ ਉਹਨਾਂ ਨੇ ਟਿਕਣ
ਨਮੋ ਬੁੱਧਾਏ। ਅੱਜ ਜਿਹੜੀ ਅੰਮ੍ਰਿਤਸਰ ਵਿੱਚ ਬਹੁਤ ਹੀ ਨਿੰਦਣਯੋਗ ਘਟਨਾ ਘਟੀ ਆ, ਉਸ ਦਾ ਅਸੀਂ ਅੰਬੇਡਕਰ ਸੈਨਾ ਵੱਲੋਂ ਪੁਰਜੋਰ ਵਿਰੋਧ ਕਰਦੇ ਹਾਂ। ਜਿਹੜਾ ਅੱਜ ਇੱਥੇ ਪ੍ਰੋਟੈਸਟ ਹੋਇਆ ਅੰਬੇਡਕਰ ਸੈਨਾ ਮੂਲ ਨਿਵਾਸੀ ਵੱਲੋਂ ਤੇ ਹੋਰ ਰਵਿਦਾਸ ਟਾਈਗਰ ਫੋਰਸ ਤੇ ਹੋਰ ਜਿਹੜੇ ਅ, ਸਮੂਹ ਐਸਸੀ ਸਮਾਜ ਜਥੇਬੰਦੀਆਂ ਵੱਲੋਂ ਕੀਤਾ ਗਿਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਅਸੀਂ ਅੱਗੇ ਤੋਂ ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਕਹਿੰਦੇ ਹਾਂ ਤੇ ਪੰਜਾਬ ਸਰਕਾਰ ਨੂੰ ਵੀ ਕਹਿੰਦੇ ਹਾਂ ਕਿ ਜਿਹੜਾ ਇਹ ਘਟਨਾ ਘਟੀ ਆ, ਅੱਗੇ ਤੋਂ ਇੱਦਾਂ ਦੀ ਘਟਨਾ ਨਾ ਘਟੇ, ਨਹੀਂ ਤਾਂ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਹੋਵੇਗੀ, ਕਿਉਂਕਿ ਆਉਣ ਵਾਲੇ ਟਾਈਮ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਆ ਰਿਹਾ ਹੈ ਬਾਰਾਂ ਫਰਵਰੀ ਨੂੰ, ਤੇ ਉਸ ਦੇ ਨਤੀਜੇ ਬਹੁਤ ਮਤਲਬ ਮਾੜੇ ਹੋਣਗੇ ਜੇ ਇੱਦਾਂ ਦੀਆਂ ਘਟਨਾਵਾਂ ਘਟਣਗੀਆਂ। ਤੇ
ਅੱਜ ਤੁਸੀਂ ਐਸਪੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ, ਕੀ ਭਰੋਸਾ ਦਵਾਇਆ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਬਣਦੀ ਕਾਰਵਾਈ ਆ ਉਹ ਕਰਾਂਗੇ। ਜਿਹੜੇ ਉਹਨਾਂ ਦੇ ਧਾਰਾਵਾਂ ਲੱਗੀਆਂ, ਉਹਨਾਂ ਦਾ ਜਿਹੜਾ ਐਸਸੀ ਐਸ ਐਕਟ,
ਤੇ ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਅਗਰ ਨਹੀਂ ਕੀਤੀ ਤਾਂ ਫਿਰ ਅਸੀਂ ਉਹਨਾਂ ਦੇ ਅਸੀਂ ਪੂਰੇ ਪੰਜਾਬ ਬੰਦ ਕਰਨ ਦੀ ਕਾਲ ਦੇਵਾਂਗੇ ਸਾਰੇ ਪਾਸੇ।
ਬਾਬਾ ਸਾਹਿਬ ਤੇਰੀ।
ਪੰਜਾਬ ਦੀ ਧਰਤੀ ਤੇ, ਜੋ ਪਵਿੱਤਰ ਧਰਤੀ ਅੰਮ੍ਰਿਤਸਰ ਮੰਨੀ ਜਾਂਦੀ ਆ, ਸਾਡੇ ਰਹਿਬਰ ਭਾਰਤੀ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜੋ ਸਟੈਚੂ ਆ, ਉਹ ਇੱਕ ਉਸ ਵਿਅਕਤੀ ਵੱਲੋਂ ਤੋੜਿਆ ਜਾਂਦਾ, ਉਹ ਜੋ ਸਾਵਰ ਸੂਰਤ ਦੇ ਵਿੱਚ ਸਿੱਖੀ ਰੂਪ ਆ ਜਿਸ ਬੰਦੇ ਦਾ। ਐਦਾਂ ਦੇ ਬੰਦੇ ਜਿਨ੍ਹਾਂ ਨੂੰ ਮਨੋਵਾਦੀ ਤਾਕਤਾਂ ਸ਼ਹਿ ਦੇ ਰਹੀਆਂ, ਜੋ ਬਾਬਾ ਸਾਹਿਬ ਦੀ ਜੋ ਦੇਣ ਆ, ਸਾਰੇ ਸਮਾਜ ਨੂੰ ਬਰਦਾਸ਼ਤ ਨਹੀਂ ਕਰ ਰਹੇ, ਹਾਜ਼ਮ ਨਹੀਂ ਹੋ ਰਹੀ। ਅੱਜ ਬੜਾ ਹੀ ਪਵਿੱਤਰ ਦਿਹਾੜਾ ਸੀਗਾ, ਜਿਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ। ਅੱਜ ਪੂਰਾ ਦੇਸ਼, ਪੂਰੀ ਦੁਨੀਆ ਇਹ ਤਿਉਹਾਰ ਮਨਾ ਰਹੀਆਂ ਸੀ, ਪਰ ਇੱਕ ਸ਼ਰਾਰਤੀ ਅਨਸਰ ਵੱਲੋਂ ਜੋ ਇਹ ਸਾਡੇ ਦਿਲਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ, ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜ ਕੇ, ਇਹ ਦਲਿਤ ਸਮਾਜ, ਸਮੁੱਚਾ ਸਮਾਜ ਬਾਬਾ ਸਾਹਿਬ ਨੂੰ ਮੰਨਣ ਵਾਲਾ ਕਦੀ ਬਰਦਾਸ਼ਤ ਨਹੀਂ ਕਰੇਗਾ, ਔਰ ਉਹ ਵੀ ਇਸ ਪੰਜਾਬ ਦੀ ਧਰਤੀ ਤੇ ਜਿੱਥੇ ਬਾਬਾ ਸਾਹਿਬ ਦੇ ਯੋਧੇ ਸੂਰਮੇ ਹਾਜ਼ਰ ਹੋਣ। ਇਹ ਸ਼ੈ ਆਮ ਆਦਮੀ ਪਾਰਟੀ ਤੇ ਮੌਜੂਦਾ ਉੱਥੋਂ ਦਾ ਜੋ ਪ੍ਰਸ਼ਾਸਨ ਆ, ਉਹਨਾਂ ਦੀ ਨਾਕਾਮੀ ਆ। ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਕਿ ਇਹਨਾਂ ਦੇ ਕੋਲੋਂ ਜੋ ਜਿਹੜੇ ਵੀ ਇਸ ਇਸ ਨੂੰ ਸ਼ਹਿ ਦੇਣ ਵਾਲੇ ਨੇ, ਇਸ ਵਿਅਕਤੀ ਨੂੰ ਜਿਸ ਨੇ ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਿਆ, ਉਸ ਦੇ ਵਿਰੁੱਧ ਦੇਸ਼ ਵਿਰੋਧੀ ਧਾਰਾਵਾਂ ਲਗਾ ਕੇ, ਐਸਸੀ ਐਸਟੀ ਐਕਟ ਧਾਰਾਵਾਂ ਲਗਾ ਕੇ, ਐਨਐਸਏ ਲਗਾ ਕੇ ਉਸ ਦੇ ਵਿਰੁੱਧ ਪਰਚਾ ਦਰਜ ਕੀਤਾ ਜਾਵੇ। ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਫਗਵਾੜੇ ਦੇ ਵਿੱਚ ਵੀ ਕੱਲ੍ਹ ਨੂੰ ਪਰਚਾ ਦਰਜ ਕੀਤਾ ਜਾਵੇ, ਨਹੀਂ ਤਾਂ ਕੱਲ੍ਹ ਤੋਂ ਜੇ ਪਰਚਾ ਨਾ ਕੀਤਾ ਗਿਆ ਤੇ ਫਗਵਾੜਾ ਅਸੀਂ ਬੰਦ ਕਰਨ ਦੀ ਕਾਲ ਦੇਵਾਂਗੇ।
ਅੱਜ ਰਾਤ ਤੋਂ ਕੱਲ ਨੂੰ ਪੰਜਾਬ, ਭਾਰਤ ਟੋਟਲ।
ਜੈ ਗੁਰਦੇਵ, ਜੈ ਭੀਮ।